ਦੋ ਜੂਨ ਦੋ ਹਜ਼ਾਰ ਸੋਲਾਂ ਨੂੰ ਗੜਸ਼ੰਕਰ ਤੋਂ ਲਾਪਤਾ ਹੋਏ ਸਵਾਮੀ ਕ੍ਰਿਸ਼ਨਾਨੰਦ ਭੂਰੀ ਵਾਲੇ ਜ਼ਿੰਦਾ ਨੇ। ਇਸ ਗੱਲ ਦਾ ਉਸ ਸਮੇਂ ਪਤਾ ਲੱਗਾ ਜਦੋਂ ਸਵਾਮੀ ਭੂਰੀ ਵਾਲਿਆਂ ਵੱਲੋਂ ਲਿਖਿਆ ਪੱਤਰ ਉਹਨਾਂ ਦੇ ਡੇਰੇ ਪਹੁੰਚਿਆ। ਇਸ ਬਾਰੇ ਗੜਸ਼ੰਕਰ ਦੇ ਡੀਐਸਪੀ ਰਣਜੀਤ ਸਿੰਘ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਗਈ।
ਬਾਬਾ ਕ੍ਰਿਸ਼ਨਾ ਨੰਦ ਜੀ ਗਊਸ਼ਾਲਾ ਬੀਨੋਵਾਲ ਵਾਲੇ, ਜੋ ਮਿਤੀ ਦੋ ਜੂਨ ਵੀਹ ਸੌ ਸੋਲਾਂ ਨੂੰ ਬਿਨਾਂ ਦੱਸੇ ਗਊਸ਼ਾਲਾ ਤੋਂ ਰਾਤ ਨੂੰ ਚਲੇ ਗਏ ਸੀ, ਉਹਨਾਂ ਵੱਲੋਂ ਇੱਕ ਲਿਖ- ਲਿਖਿਆ ਹੋਇਆ ਲੈਟਰ ਅੱਜ ਸਵੇਰੇ ਗਊਸ਼ਾਲਾ ਬੀਨੇ ਵਾਲੇ ਵਿਖੇ ਰਿਸੀਵ ਹੋਇਆ ਹੈਗਾ, ਜਿਹਦੇ ਵਿੱਚ ਬਾਬਾ ਜੀ ਨੇ ਲਿਖਿਆ ਹੈਗਾ ਵੀ ਮੈਂ ਆਪਣੀ ਮਰਜ਼ੀ ਨਾਲ ਸਾਧਨਾ ਕਰਨ ਦੀ ਖਾਤਰ ਕਿਤੇ ਇਕਾਂਤ ਜਗ੍ਹਾ ਤੇ ਅ, ਅ, ਮਤਲਬ ਗਿਆ ਹੋਇਆ ਤੇ ਉਸ ਦੇ ਸੰਬੰਧ ਵਿੱਚ ਪ- ਪੁਲਿਸ ਤੇ ਪ੍ਰਸ਼ਾਸਨ ਨੇ ਉਹਨਾਂ ਦੀ ਭਾਲ ਵਾਸ- ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜਿਹਦੇ ਵਾਸਤੇ ਉਹਨਾਂ ਨੇ ਦੁੱਖ ਪ੍ਰਗਟਾਇਆ ਹੈਗਾ।
ਦੱਸ ਦਈਏ ਕਿ ਸਵਾਮੀ ਕ੍ਰਿਸ਼ਨਾਨੰਦ ਦੀ ਗੱਡੀ ਨੰਗਲ ਨਹਿਰ ਦੇ ਕੰਢੇ ਤੋਂ ਬਰਾਮਦ ਕੀਤੇ ਜਾਣ ਤੋਂ ਬਾਅਦ ਉਹਨਾਂ ਨੂੰ ਅਗਵਾ ਕੀਤੇ ਜਾਣ ਦੀ ਕਾਫੀ ਅਫਵਾਹ ਫੈਲੀ ਸੀ। ਪੁਲਿਸ ਦਾ ਕਹਿਣਾ ਹੈ ਕਿ ਚਿੱਠੀ ਮਿਲਣ ਤੋਂ ਬਾਅਦ ਵੀ ਭਾਲ ਜਾਰੀ ਰਹੇਗੀ। ਨਵਾਂ ਸ਼ਹਿਰ ਤੋਂ ਜੋਬਨਪ੍ਰੀਤ, Jagbani ਟੀਵੀ।